Bye bye Stanley, bye bye. Bye bye.
Bye Stanley.
Let's go now.
Let's go now. Okay.
We go.
No.
No. You...
Stanley Ugwu ਇਹ ਅੱਜ ਵਾਪਸ ਚੱਲਿਆ ਆਪਣੇ ਘਰ ਨਾਈਜੀਰੀਆ। ਸਟੈਨਲੀ ਨੂੰ ਅਸੀਂ ਜਦੋਂ ਲੈ ਕੇ ਆਏ ਸੀਗੇ, ਤੇਰਾਂ ਨੌ ਵੀਹ ਸੌ ਚੌਵੀ ਦੇ ਵਿੱਚ ਲੈ ਕੇ ਆਏ ਸੀਗੇ। ਜਨਕਪੁਰੀ ਰੇਲਵੇ ਸਟੇਸ਼ਨ ਦੇ ਕੋਲੇ, ਮੈਟਰੋ ਸਟੇਸ਼ਨ ਦੇ ਕੋਲੇ ਫੁੱਟਪਾਥ ਤੇ ਹੀ ਰਹਿੰਦਾ ਸੀ, ਸੜਕ ਦੇ ਕਿਨਾਰੇ ਤੇ ਸੌਂਦਾ ਸੀ। ਪਿਛਲੇ ਕਈ ਸਾਲਾਂ ਤੋਂ ਫੁੱਟਪਾਥ ਤੇ ਪੈਂਦਾ ਸੀ ਸਟੈਨਲੀ। ਵੀਹ ਸੌ ਉੱਨੀ ਦੇ ਵਿੱਚ ਇਹਦੇ ਘਰ ਦੇ ਇਹਨੂੰ ਮਰਿਆ ਹੋਇਆ ਸਮਝ ਬੈਠੇ ਸੀ ਵੀ ਇਹਦੀ ਮੌਤ ਹੋ ਚੁੱਕੀ ਆ, ਪਰ ਅੱਜ ਇਹ ਆਪਣੇ ਘਰੇ ਨਾਈਜੀਰੀਆ ਚੱਲਿਆ ਵਾਪਸ। ਧੰਨਵਾਦ ਆ ਸੁਖਵਿੰਦਰ ਭੈਣ ਦਾ, ਧੰਨਵਾਦ ਆ ਬੈਂਸਲੇ ਜੀ ਦਾ, ਧੰਨਵਾਦ ਆ ਹਾਈ ਕਮਿਸ਼ਨਰ ਆ ਜਿਹੜੇ ਨਾਈਜੀਰੀਆ ਦੇ, ਜਿਨ੍ਹਾਂ ਨੇ ਹੈਲਪ ਕੀਤੀ, ਕਿਉਂਕਿ ਇਹਦੇ ਕੋਲ ਕੋਈ ਪਾਸਪੋਰਟ ਨਹੀਂ ਸੀ, ਕੋਈ ਕਾਗਜ਼ ਨਹੀਂ ਸੀ। ਅੱਜ ਇਹ ਇੱਕ ਟੈਂਪਰੇਰੀ ਪਾਸਪੋਰਟ ਤੇ ਨਾਈਜੀਰੀਆ ਚੱਲਿਆ। ਇਹਨੂੰ ਨਾਈਜੀਰੀਆ ਛੱਡ ਕੇ ਆਵਾਂਗੇ। ਨਾਈਜੀਰੀਆ ਏਅਰਪੋਰਟ ਤੇ ਇਹਦੇ ਮੰਮੀ ਪਾਪਾ ਆਉਣਗੇ, ਉਹ ਇਹਨੂੰ ਰਿਸੀਵ ਕਰਨਗੇ। ਬੈਂਸਲੇ ਜੀ ਜਾ ਰਹੇ ਇਹਨੂੰ ਛੱਡਣ ਵਾਸਤੇ। ਅੱਜ ਸਟੈਨਲੀ ਦੀ ਤੁਸੀਂ ਲੁੱਕ ਦੇਖ ਸਕਦੇ ਹੋ। ਜਿਸ ਦਿਨ ਸਟੈਨਲੀ ਆਇਆ ਸੀ, ਉਸ ਦਿਨ ਸਟੈਨਲੀ ਦੇ ਹਾਲਾਤ ਕੀ ਸੀਗੇ। ਸਟੈਨਲੀ ਮੈਂਟਲੀ ਅਪਸੈਟ ਸੀ। ਪੰਜਾਬ ਇੰਡੀਆ ਦੇ ਵਿੱਚ ਮੈਡੀਕਲ ਵੀਜ਼ੇ ਤੇ ਆਇਆ ਸੀ ਇਹ, ਇੱਥੇ ਆ ਕੇ ਬਹੁਤ ਜ਼ਿਆਦਾ ਅਪਸੈਟ ਹੋ ਗਿਆ, ਤਾਂ ਇਹਨੂੰ ਕੋਈ ਸੋਝੀ ਨਹੀਂ ਰਹੀ ਆਪਣੀ। ਘਰ ਦੇ ਸੋਚਦੇ ਸੀਗੇ ਵੀ ਇਹਦੀ ਮੌਤ ਹੋ ਚੁੱਕੀ ਹੈ, ਪਰ ਸਰੋਜ ਭੈਣ ਨੇ ਤੇ ਗੁਰਿੰਦਰ ਸਿੰਘ ਨੇ, ਵੀਰ ਜੀ ਨੇ, ਗੁਰਵਿੰਦਰ ਸਿੰਘ ਜੀ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਸਾਨੂੰ ਦੱਸਿਆ, ਤਾਂ ਅਸੀਂ ਜਨਕ ਉੱਥੋਂ ਲੈ ਕੇ ਆਏ ਸੀ ਜਨਕਪੁਰੀ ਤੋਂ। ਤੇ ਅੱਜ ਸੁਪਨਿਆਂ ਦੇ ਘਰੋਂ ਬਾਹਰ ਨਿਕਲਣ ਲੱਗਿਆ ਸਟੈਨਲੀ। ਉਹ ਰਾਤ ਜਿਹੜੀ ਤੇਰਾਂ ਤਰੀਕ ਦੀ ਸੀਗੀ, ਉਸ ਰਾਤ ਨੂੰ ਵੀਰਾ ਕਰੀਬ ਬਾਰਾਂ ਵਜੇ ਅਸੀਂ ਇੱਥੇ ਆਏ ਸੀ, ਘਰ ਪਹੁੰਚੇ ਸੀ, ਐਂਟਰ ਹੋਏ ਸੀਗੇ, ਤੇ ਇੱਥੇ ਆ ਕੇ ਸਟੈਨਲੀ ਨੇ ਸੁਪਨਿਆਂ ਦੇ ਘਰ ਵਿੱਚ ਪੈਰ ਧਰਿਆ ਸੀ ਤੇਰਾਂ ਨੌ ਵੀਹ ਸੌ ਚੌਵੀ ਦੀ ਰਾਤ ਨੂੰ ਕਰੀਬ ਬਾਰਾਂ ਵਜੇ। ਤੇ ਅੱਜ ਸਟੈਨਲੀ, ਅੱਜ ਚੌਦਾਂ ਤਰੀਕ ਆ ਜੀ, ਚੌਦਾਂ ਫਰਵਰੀ ਵੀਹ ਸੌ ਪੱਚੀ, ਸਟੈਨਲੀ ਅੱਜ ਇਸ ਘਰ ਚੋਂ ਬਾਹਰ ਜਾ ਰਿਹਾ। ਵਾਪਸ ਕਦੇ ਸਟੈਨਲੀ ਸ਼ਾਇਦ ਇਸ ਘਰ 'ਚ ਕਦੇ ਆਵੇ ਨਾ, ਬਾਕੀ ਰ- ਕੁਦਰਤ ਦੇ ਪਤਾ ਨਹੀਂ ਉਹਦੇ ਰੰਗ ਆ। ਸ਼ਾਇਦ ਸਟੈਨਲੀ ਠੀਕ ਹੋ ਕੇ ਇੱਕ ਦਿਨ ਸਾਨੂੰ ਮਿਲਣ ਵੀ ਆਵੇ ਆਪਦੇ ਪਿੰਡੋਂ, ਉੱਥੋਂ ਆਪਣੇ ਦੇਸ਼ ਤੋਂ। ਪਰ ਅੱਜ ਸਟੈਨਲੀ ਇਹਨੂੰ ਵੀਰ ਨੂੰ ਅਸੀਂ ਹੁਣ ਇੱਥੋਂ ਮੋਹਾਲੀ ਏਅਰਪੋਰਟ ਤੋਂ ਚਾਰ ਵਜੇ ਦੀ ਇਹਦੀ ਫਲਾਈਟ ਆ, ਚਾਰ ਵਜੇ ਇਹ ਮੋਹਾਲੀ ਏਅਰਪੋਰਟ ਤੋਂ ਬੰਬੇ ਦੀ ਜਹਾਜ਼ ਤੇ ਚੜੂਗਾ। ਬੰਬੇ ਤੋਂ ਇਹਦੀ ਫਲਾਈਟ ਆ ਨਾਈਜੀਰੀਆ ਦੀ, ਤੇ ਉੱਥੇ ਸਿੱਧਾ ਇਹ ਨਾਈਜੀਰੀਆ ਜਾਊਗਾ ਤੇ ਨਾਈਜੀਰੀਆ ਆਪਣੇ ਮਾਂ ਪਿਓ ਨੂੰ ਮਿਲੂਗਾ ਜੀ ਸਟੈਨਲੀ। ਕਰਿਓ ਅਰਦਾਸ ਇਸ ਵੀਰ ਵਾਸਤੇ। ਅਸੀਂ ਆਪਣੇ ਵੱਲੋਂ ਯਤਨ ਕੀਤੇ ਆ, ਕੋਸ਼ਿਸ਼ ਕੀਤੀ ਆ।
ਵੀ ਇਸ ਵੀਰ ਦੀ ਜਿੰਨੀ ਕੁ ਵੀ ਅਸੀਂ ਮਦਦ ਕਰ ਸਕੀਏ। ਲੈਂਗੁਏਜ ਦੀ ਵੀ ਪ੍ਰੋਬਲਮ ਸੀ ਬਹੁਤ ਜ਼ਿਆਦਾ, ਤੇ ਪਰ ਸਟੈਨਲੀ ਦੇ ਨਾਲ ਸਾਡੀ ਇੱਕ ਪਿਆਰ ਦੀ ਭਾਸ਼ਾ ਜਿਹੜੀ ਡਿਵੈਲਪ ਹੋ ਗਈ ਸੀ, ਇੱਕ ਪਿਆਰ ਦੇ ਕੁਝ ਲਫ਼ਜ਼ ਜਿਹੜੇ ਸਟੈਨਲੀ ਵੀ ਸਾਡੇ ਸਮਝਦਾ, ਅਸੀਂ ਸਟੈਨਲੀ ਦੇ ਸਮਝਦੇ ਹਾਂ, ਤੇ ਉਹਨਾਂ ਪਿਆਰ ਦੇ ਦੀ ਲੈਂਗੁਏਜ ਦੇ ਸਹਾਰੇ ਅਸੀਂ ਜਿਹੜਾ ਪਿਛਲਾ ਇਸ ਸਮਾਂ ਸਟੈਨਲੀ ਨੇ ਸਾਡੇ ਕੋਲੇ ਸੱਤ ਅੱਠ ਮਹੀਨੇ ਦਾ ਕੱਟਿਆ ਤੇ ਬਹੁਤ ਚੰਗਾ ਸੀ। ਅੱਜ ਸਟੈਨਲੀ ਆਪਣੇ ਘਰ ਜਾ ਰਿਹਾ।
Welcome, welcome, welcome to Kenya, mini Kenya. Hello, brother.
Hello Stanley, welcome.
Hello. नहीं नहीं, आपका बहुत thank you, बहुत thank you.
ਆਪ ਲੋਗੋਂ ਕਾ ਬਹੁਤ thank you
Hello ਭਾਜੀ, bye. Thank you so much ਭਾਜੀ, ਤੁਸੀਂ ਆਏ, ਤੁਸੀਂ ਆਏ ਸਮਝ ਲਓ ਰੱਬ ਆਇਆ। ਹਾਏ ਭਾਜੀ, thank you ਭਾਜੀ।
ਨਾ ਭੈਣੇ, Thank you ਮੇਰੀ ਭੈਣ, ਤੁਸੀਂ ਉਸ ਬੰਦੇ ਦੀ ਮਦਦ ਕੀਤੀ, thank you.
Thank ਹਾਂ ਨਹੀਂ, thank you, thank you,
Nice car.
Yeah,
Very good, very good. Yes.
favourite cap,
Favorite. <laughs> Very good.
big smile.
<laughs> Uh, very good, my brother. Yes. Uh,
ਇਹਨੂੰ ਥੋੜਾ ਸਮਝਾਇਓ ਵੀ ਅੱਜ ਆਪਾਂ ਜਾਣਾ, ਇਹਨੂੰ ਇਨਕੋ ਥੋੜਾ ਗਾਈਡ ਕਰੋ।
uh. So we, we are we are we are traveling together.
Yes.
Yes.
Today.
Today, yes. We are going together. Then uh, yeah, I'm going to drop you home. You'll meet your family and we'll stay together. Uh, it's been a long time. Yes, are you happy? You're happy. Very good, very good, very good. I'm very happy to see your smile after a long time. <laughs>
Catherine ਦੇ ਪਾਪਾ ਬੈਂਚਲੇ ਜੀ, ਕੈਥਰੀਨ ਦੇ ਮੰਮੀ ਸੁਖਵਿੰਦਰ ਭੈਣ ਜੀ, ਜਿਨ੍ਹਾਂ ਦੇ ਸਦਕਾ ਅੱਜ ਸਾਡਾ ਸਟੈਨਲੀ ਦੇਖੋ ਸੂਟਕੇਸ ਲੈ ਕੇ ਨਾਈਜੀਰੀਆ ਨੂੰ ਜਾ ਰਿਹਾ।
we, we are going to, we are going home. It's going to be beautiful. There'll be a lot of happiness in whatever that we have all traveled.
You are happy, Stanley?
You're happy?
But you are happy you are going back to Nigeria?
Nobody.
I pray I'm happy.
You are happy?
Good.
But I can't see your smile.
I'm happy.
<laughs>
Yeah,
Now that has come.
Say thank you to Paji also. Thank you, Paji, taking care of me.
So, so, so.
ਹੈ ਨਾ?
Uh, thank you,
Yeah,
Say give hug
Paji.
yeah, yeah.
to Paji. Say Paji, thank you.
Thank you, Paji.
Uh, yes.
Thank you, Paji.
So nice, so nice.
Thank you.
So nice.
thank you, thank you, welcome Stanley.
Thank you. Thank you. Anytime. Actually, uh, ये एफर्ट बहुत इम्पोर्टेंट है आपका।
Life, you know, uh, venture uh, is unbelievable. मैं पूरा India travel, but first time I'm seeing that आपका help extend करो to a foreign national, and uh, आपका सेवा, I would say, actually is like God. Yeah, yeah. We, I'm so touched. Yeah? And uh, when I see him, how he was, पहले वाला, he was not even able to recognize himself. He was not able to do anything, but अभी he's walking. He's बहुत ज़्यादा smile है. He's going to his home, and you have volunteered to ensure that I escort him. बहुत बहुत धन्यवाद. God bless you, and God bless the institution.
Thank you, thank you, thank you,
Anytime in future, we will always extend help.
thank you, thank you very much.
Thank you, thank you, Paji. Yeah, yeah.
ਸ਼ਾਮ ਨੂੰ ਪੰਜ ਵੱਜ ਕੇ ਵੀਹ ਮਿੰਟ ਤੇ ਫਲਾਈਟ ਆ ਸਟੈਨਲੀ ਦੀ ਮੋਹਾਲੀ ਏਅਰਪੋਰਟ ਤੋਂ। ਮੋਹਾਲੀ ਤੋਂ ਬੰਬੇ ਜਾਣਾ, ਬੰਬੇ ਤੋਂ ਸਾਢੇ ਪੰਜ ਘੰਟਿਆਂ ਦੀ ਫਲਾਈਟ ਆ ਕੀਨੀਆ ਜਾਣਾ, ਨੈਰੋਬੀ, ਤੇ ਫਿਰ ਉੱਥੋਂ ਸਾਢੇ ਪੰਜ ਘੰਟਿਆਂ ਦੀ ਫਲਾਈਟ ਆ ਜਿਹੜੀ ਫਿਰ ਨਾਈਜੀਰੀਆ ਜਾਣਾ ਅੱਗੇ।
ਕੀਨੀਆ।
ਤੇ ਉੱਥੇ ਬੈਂਸਲੇ ਜੀ ਜਾਣਗੇ, ਸਟੈਨਲੀ ਨੂੰ ਉਹਦੇ ਮੰਮੀ ਪਾਪਾ ਨੂੰ ਸਪੁਰਦ ਕਰਕੇ ਆਉਣਗੇ। ਮੰਮੀ ਪਾਪਾ ਇਹਨਾਂ ਦੇ ਉੱਥੇ ਨਾਈਜੀਰੀਆ ਏਅਰਪੋਰਟ ਤੇ ਆ ਰਹੇ ਨੇ।
ਹਾਂਜੀ।
ਤੇ ਅੱਜ ਇੱਕ ਹੋਰ ਸਾਨੂੰ ਬੜੀ ਗੱਲ ਪਤਾ ਲੱਗੀ, ਬੜੀ ਦਿਲਚਸਪ ਗੱਲ ਆ ਵੀ ਸਟੈਨਲੀ ਦੇ ਜਿਹੜੇ ਵਾਈਫ ਨੇ, ਉਹਨਾਂ ਨੇ ਆਪਣਾ ਵਿਡੋ ਦਾ ਸਰਟੀਫਿਕੇਟ ਬਣਵਾ ਲਿਆ। ਉਹਨਾਂ ਨੂੰ ਤਾਂ ਐ ਸੀ ਕਿਉਂਕਿ ਉਹ ਮਰ ਮੰਨ ਚੁੱਕੇ ਸੀ ਵੀ ਇਹ ਮਰ ਚੁੱਕਿਆ ਵਾ ਵੀਹ ਸੌ ਉੱਨੀ ਦੇ ਵਿੱਚ, ਹਨਾ। ਤੇ ਆਬਵੀਅਸ ਆ ਵੀ ਜਿਹਨੂੰ ਇਦਾਂ ਫੀਲ ਹੋ ਗਿਆ ਵੀ ਮੇਰੇ ਹਸਬੰਡ ਦੀ ਡੈਥ ਹੋ ਗਈ ਜਾਂ ਕਿਸੇ ਨੇ ਰੋਂਗ ਇਨਫੋਰਮੇਸ਼ਨ ਦੇਤੀ ਉਹਨਾਂ ਨੂੰ ਜਾਂ ਜਿੱਦਾਂ ਵੀ ਹੋਇਆ, ਤਾਂ ਉਹਨਾਂ ਨੇ ਇਹਦੀ ਡੈਥ ਦਾ ਸਰਟੀਫਿਕੇਟ ਬਣਵਾਇਆ। ਡੈਥ ਦਾ ਸਰਟੀਫਿਕੇਟ ਬਣਾਉਣ ਤੋਂ ਬਾਅਦ ਫਿਰ ਉਹਨੇ ਆਪਣਾ ਵਿਡੋ ਦਾ ਸਰਟੀਫਿਕੇਟ ਇਸ਼ੂ ਕਰਵਾ ਲਿਆ, ਹਨਾ। ਤੇ ਪਰ ਅੱਜ
ਉਹ ਕਹਿੰਦੀ ਮੈਂ ਇੰਨੇ ਸਾਲਾਂ ਤੋਂ ਐਜ਼ ਅ ਵਿਧਵਾ ਹੀ ਰਹਿ ਰਹੀ ਸੀ।
ਐਜ ਏ ਵਿਡੋ ਹੀ ਰਹਿ ਰਹੀ ਹੈ, ਹਨਾ।
ਹਾਂਜੀ।
Mm.
ਦੇਖੋ, ਉਹਦੀ ਵਾਈਫ ਸਮਾਜ ਦੇ ਵਿੱਚ ਉੱਥੇ ਵੀ ਰੀਤੀ ਰਿਵਾਜ ਆਪਣੇ ਵਾਂਗੂ, ਆਪਣੇ ਤੋਂ ਵੀ ਜ਼ਿਆਦਾ ਟ੍ਰੈਡੀਸ਼ਨਲ ਨੇ ਉੱਥੇ ਲੋਕ ਜ਼ਿਆਦਾ, ਹਨਾ, ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਨੇ।
ਹਾਂਜੀ।
ਤਾਂ ਅੱਜ ਸਟੈਨਲੀ ਵਾਪਸ ਜਾਊਗਾ, ਉਹ ਮਾਂ ਪਿਓ ਦਾ ਬੇਟਾ ਜਿੰਦਾ ਹੋ ਰਿਹਾ, ਵਾਈਫ ਦਾ ਇੱਕ ਹਸਬੈਂਡ ਜਿੰਦਾ ਹੋ ਰਿਹਾ ਵਾਪਸ, ਹਨਾ। ਤੇ ਇਹਦੇ ਪਿੱਛੇ thank you ਆ ਬੈਂਸਲੇ ਜੀ ਦਾ, ਕੈਥਰੀਨ ਦਾ, Sukhwinder ਭੈਣ ਜੀ ਦਾ, thank you very much, ਔਰ ਸਾਰੀ ਸੰਗਤ ਦਾ ਜਿਨ੍ਹਾਂ ਨੇ ਬਹੁਤ ਸਾਰੀ ਸਪੋਰਟ ਕੀਤੀ, ਬਹੁਤ ਸਾਰੀਆਂ ਦੁਆਵਾਂ ਦਿੱਤੀਆਂ ਸਟੈਨਲੀ ਨੂੰ।
Thank you, thank you, thank you, thank you, thank you, God.
ਸਟੈਨਲੀ ਵਾਸਤੇ ਸਾਨੂੰ ਇੰਨੀਆਂ ਜ਼ਿਆਦਾ ਅਸੀਸਾਂ ਮਿਲੀਆਂ ਜਿਹਦੇ ਸਦਕਾ ਅੱਜ ਸਟੈਨਲੀ ਆਪਣੇ ਘਰ ਜਾ ਰਿਹਾ। ਅਸੀਂ ਮੋਹਾਲੀ ਏਅਰਪੋਰਟ ਤੇ ਪਹੁੰਚ ਗਏ ਹਾਂ, ਭਗਤ ਸਿੰਘ ਜੀ ਅੰਤਰਰਾਸ਼ਟਰੀ ਹਵਾਈ ਅੱਡਾ। Stanley, come on, keep smile please, always smile.
ਅਸੀਂ ਜੀ ਏਅਰਪੋਰਟ ਤੇ ਪਹੁੰਚ ਗਏ ਹਾਂ। ਮੋਹਾਲੀ ਅੰਤਰਰਾਸ਼ਟਰੀ ਏਅਰਪੋਰਟ ਸਾਹਮਣੇ ਲਿਖਿਆ ਹੋਇਆ ਜੀ। ਤੇ ਪੰਜ ਵੱਜ ਕੇ ਵੀਹ ਮਿੰਟ ਤੇ ਬੈਂਸਲੇ ਜੀ ਦੀ ਤੇ ਸਟੈਨਲੀ ਜੀ ਦੀ ਫਲਾਈਟ ਆ। ਤੇ ਬਹੁਤ ਸਾਨੂੰ ਚੰਗਾ ਲੱਗ ਰਿਹਾ। Thank you ਬੈਂਸਲੇ ਜੀ ਦਾ, ਜਿਨ੍ਹਾਂ ਨੇ ਆਪਣੇ ਸਾਰੇ ਕੰਮਕਾਰ ਛੱਡ ਕੇ ਸਪੈਸ਼ਲੀ ਇਹ ਇਨੀਸ਼ੀਏਟਿਵ ਲਿਆ। ਨਹੀਂ ਤਾਂ ਇਹ ਬਹੁਤ ਬਿਜ਼ੀ ਨੇ, ਪ੍ਰੋਫੈਸਰ ਨੇ, ਪੜ੍ਹਾਉਂਦੇ ਨੇ ਕਾਲਜ ਦੇ ਵਿੱਚ, ਤੇ ਪਰ ਫਿਰ ਵੀ ਇਹਨਾਂ ਨੇ ਆਪਣਾ ਇੱਕ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ ਤੇ ਸਟੈਨਲੀ ਨੂੰ ਵਾਪਸ ਉਹਦੇ ਘਰ ਛੱਡਣ ਲਈ ਜਾ ਰਹੇ ਨੇ। ਤੇ thank you ਬੈਂਸਲੇ ਜੀ, again thank you very much.
Thank you. God, ਬਹੁਤ ਬਹੁਤ Mubarak. God bless you.
Stanley,
Bye bye, Stanley. Bye bye. Bye bye.
bye Stanley.
Let's go now.
Let's go now. Okay.
We go.
No.
No, you go.
I am, you go, you and Bensley is go Nigeria.
You go with the yeah. Yeah.
Aeroplane.
Got it?
You don't want to go?
I want to.
Okay, go then.
Okay, let's go, let's go, let's go, let's go.
Go, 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 go.
Yo, very fast. Go, go, go.
Photo ho gaya? Picture?
You're late.
Yeah, yeah, yeah. Done, done, done.
Uh, bye, Bensley ji.
Bye, bye.
Thank you very much.
Bye, bye.
Bye. Bye. Bye, Stanley. ਤੇ ਬੈਂਸਲੇ ਜੀ ਜਾ ਚੁੱਕੇ ਨੇ ਜੀ ਅੰਦਰ, ਤੇ ਉਹਨਾਂ ਦਾ ਪੇਪਰ ਵਗੈਰਾ ਸੀਗੇ ਜਿਹੜੇ ਉਹ ਠੀਕ ਹੋ ਗਏ ਆ। ਸੁਖਵਿੰਦਰ ਭੈਣ ਜੀ ਨੇ ਉਹਨਾਂ ਨੂੰ ਸਾਰਾ ਸਮਝਾਤਾ, ਕਿਉਂਕਿ ਉਹ ਪੁਲਿਸ ਵਾਲੇ ਵੀ ਇਹੀ ਪੁੱਛਦੇ ਸੀ ਨਾ ਵੀ ਪਾਸਪੋਰਟ ਤਾਂ ਹੈ ਨਹੀਂ ਇਹਦੇ ਕੋਲ, ਹਾਂ ਇੱਦਾਂ ਕਿੱਦਾਂ ਚੱਲਾ ਕਹਿੰਦੇ, ਕਿਉਂਕਿ ਉਹ ਇਕੱਲਾ ਪਾਸਪੋਰਟ ਦੀ ਥਾਂ ਤੇ ਇੱਕ ਪੇਪਰ ਹੀ ਐਮਬੈਸੀ ਨੇ ਬਣਾ ਕੇ ਦਿੱਤਾ ਸਾਨੂੰ, ਨਾਈਜੀਰੀਅਨ ਐਮਬੈਸੀ ਨੇ, ਤੇ ਉਹ ਦਿੱਤਾ ਨਾਲ।
Passport ਹੈ ਨਹੀਂ ਇਹਦੇ ਕੋਲ, ਕਿੱਦਾਂ ਚੱਲਦਾ ਇਹ?
ਤੇ ਇਸ ਤਰ੍ਹਾਂ ਦੇ ਬੜੇ ਰੇਅਰ ਕੇਸ ਹੁੰਦੇ ਆ ਜਿਹੜੇ ਇੱਦਾਂ ਉਹਨਾਂ ਕੋਲ ਜਾਂਦੇ ਆ, ਬਿਨਾਂ ਪਾਸਪੋਰਟ ਤੋਂ ਟਰੈਵਲ ਕਰਦੇ ਨੇ।
ਬਿਨਾਂ ਪਾਸਪੋਰਟ ਤੋਂ ਟਰੈਵਲ ਕਰਦੇ ਆ।
Za kuzimwa na mlango kufunguliwa. Naomba muwe waangalifu mnapofungua vijisanduku vya kuhifadhi mzigo.
You are welcome back home. You are welcome back home. So nice.
This is okay, sorry. And this all these medicines. Okay, everything is written. Night Stanley, one man. Okay, night Stanley, one man. Morning Stanley, one man. Everything.
Master, Master, Master.
Now, yeah, I'm sure.